ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਤੁਸੀਂ ਪੰਜਾਬ ਦੇ ਹਾਲਾਤ ਵੇਖ ਸਕਦੇ ਹੋ। ਆਪਣੇ ਪੰਜਾਬ ਦੇ ਹਾਲਾਤ ਕੁਝ ਇਸ ਤਰੀਕੇ ਦੇ ਬਣੇ ਹੋਏ ਆ। ਤੁਹਾਨੂੰ ਪਤਾ ਹੀ ਆ ਕਿ ਪਾਣੀ ਜਿਹੜਾ ਪੰਜਾਬ 'ਚ ਪੂਰੇ 'ਚ ਆਇਆ ਆ। ਤੇ ਵੇਖ ਸਕਦੇ ਤੁਸੀਂ, ਇਹ ਆ ਜੀ ਕਲਾਨੌਰ ਦੀ ਕਿਰਨ ਨਹਿਰ, ਜਿਹਦਾ ਪਾਣੀ ਤੁਸੀਂ ਵੇਖ ਸਕਦੇ ਕਿੰਨਾ ਵਹਾਅ ਨਾਲ, ਕਿੰਨਾ ਬਹੁਤ ਤੇਜ਼ ਰਫ਼ਤਾਰ ਨਾਲ ਚੱਲ ਰਿਹਾ ਸੀ। ਪਾਣੀ ਬਹੁਤ ਜ਼ਿਆਦਾ ਸੀਗਾ। ਹੁਣ ਜਿਹੜਾ ਅੱਜ 6 ਤੋਂ 7 ਦਿਨ ਹੋਣ ਤੋਂ ਬਾਅਦ ਆਪਾਂ ਜਿਹੜਾ ਇੱਧਰਲੀ ਸਾਈਡ ਵੱਲ ਆਏ ਆ, ਕਿਉਂਕਿ ਤੁਹਾਨੂੰ ਪਤਾ ਪੁਲਿਸ ਚੌਂਕੀ ਅੱਗੇ ਲੱਗੀ ਹੋਈ ਸੀ, ਉਹ ਅੱਗੇ ਜਾਣ ਨਹੀਂ ਸੀ ਦੇ ਰਹੇ ਸੀਗੇ। ਇਸ ਕਰਕੇ, ਕਿਉਂਕਿ ਪਾਣੀ ਬਹੁਤ ਜ਼ਿਆਦਾ ਸੀ, ਕਿਉਂਕਿ ਰਿਸਕ ਨਹੀਂ ਉਹ ਲੈਣਾ ਚਾਹੁੰਦੇ ਹੈਗੇ ਕਿ ਕੋਈ ਅੱਗੇ ਜਾਏ। ਤੇ ਹੁਣ ਤੁਹਾਨੂੰ ਦਿਖਾਲਦੀ ਹਾਂ, ਫਸਲਾਂ ਤੇ ਬਿਲਕੁਲ ਹੀ ਖਰਾਬ ਹੋ ਚੁੱਕੀਆਂ, ਬਾਕੀ ਪਿੰਡ ਵੀ ਜਿਹੜੇ ਉਹ ਬਿਲਕੁਲ ਡੁੱਬ ਚੁੱਕੇ ਨੇ ਸਾਰੇ ਹੀ। ਇੱਧਰਲੇ ਪਿੰਡ ਮੇਰੇ ਭੈਣ ਸਿਸਟਰ ਰਹਿੰਦੀ ਹੈ ਮੇਰੀ ਛੋਟੀ, ਅਗਵਾਨ, ਖਾਸਾ, ਚੰਦੂ ਵਡਾਲਾ, ਇਹ ਬਾਰਡਰ ਦੇ ਨਾਲ ਪਿੰਡ ਪੈਂਦੇ ਨੇ ਜੀ। ਤੇ ਤੁਸੀਂ ਵੇਖ ਸਕਦੇ ਹੋ ਪਾਣੀ, ਫਸਲਾਂ ਬਿਲਕੁਲ ਸਾਰੀਆਂ ਹੀ ਖਰਾਬ ਹੋ ਚੁੱਕੀਆਂ ਨੇ, ਪਾਣੀ ਹੀ ਪਾਣੀ ਤੁਹਾਨੂੰ ਨਜ਼ਰ ਆਵੇਗਾ। ਕਿਤੇ ਕੋਈ ਫਸਲ ਆ ਜਿਹੜੀ ਬਾਕੀ ਦੇ ਇਲਾਕਿਆਂ 'ਚ ਬਚ ਚੁੱਕੀ ਹੋਵੇਗੀ, ਨਹੀਂ ਤੇ ਡੇਰਾ ਬਾਬਾ ਨਾਨਕ ਨੂੰ ਇਹ ਪਾਣੀ ਜਿਹੜਾ ਕ੍ਰੋਸ ਕਰਦਾ ਹੋਇਆ ਜਾ ਰਿਹਾ ਸੀਗਾ। ਤੇ ਇਧਰਲੀ ਸਾਈਡ ਤੇ ਤੁਹਾਨੂੰ ਦਿਖਾਉਂਦੇ ਆ ਪਾਣੀ ਜਿਹੜਾ ਪੂਰਾ ਤੁਸੀਂ ਵੇਖ ਸਕਦੇ, ਜਿੱਧਰ ਨੂੰ ਤੁਹਾਨੂੰ ਕਾਗਜ਼ ਲਿਫਾਫੇ ਦਿਖ ਰਹੇ, ਪਾਣੀ ਦਾ ਵਹਾਅ ਜਿਹੜਾ ਇੱਧਰ ਨੂੰ ਬਿਲਕੁਲ ਤੇਜ਼ ਇੱਧਰ ਨੂੰ ਚੱਲ ਰਿਹਾ ਸੀਗਾ। ਤੇ ਪਾਣੀ ਜਿਹੜਾ ਉੱਪਰੋਂ ਨਹਿਰ ਦੇ ਵੀ ਕ੍ਰੋਸ ਕੀਤਾ ਹੈ। ਅੱਜ ਪਾਣੀ ਘਟਣ ਕਾਰਨ ਅਸੀਂ ਤੁਹਾਡੇ ਨਾਲ ਵੀਡੀਓ ਜਿਹੜੀ ਸ਼ੇਅਰ ਕਰ ਰਹੇ ਹਾਂ। ਤੇ ਬਾਕੀ ਲੰਗਰ ਦੀ ਸੇਵਾ ਇੱਧਰ ਫੁੱਲ ਜਾ ਰਹੀ ਹੈ ਤੇ ਪਸ਼ੂਆਂ ਵਾਸਤੇ ਵੀ ਚਾਰਾ ਵਗੈਰਾ ਭੇਜਿਆ ਜਾ ਰਿਹਾ ਡੇਰਾ ਬਾਬਾ ਨਾਨਕ ਰਮਦਾਸ। ਤੇ ਤੁਸੀਂ ਵੇਖ ਸਕਦੇ ਹੋ ਇਹ ਪੰਜਾਬ ਦੇ ਹਾਲਾਤ ਜਿਹੜੇ ਆ। ਬਾਕੀ ਅਰਦਾਸ ਕਰਿਓ ਵਾਹਿਗੁਰੂ ਜੀ ਜਲਦੀ ਠੀਕ ਹੋ ਜਾਣ ਸਭ ਕੁਛ, ਕਿਉਂਕਿ ਜੋ ਕਿਸਾਨਾਂ ਨੂੰ ਘਾਟਾ ਪਿਆ ਇਹ ਕਦੇ ਵੀ ਪੂਰਾ ਨਹੀਂ ਹੋ ਸਕਦਾ। ਪਾਣੀ ਤੁਸੀਂ ਵੇਖ ਸਕਦੇ ਇਹਦੇ ਉੱਪਰੋਂ ਦੀ ਇੰਨਾ ਚੌੜਾ ਤੱਕ, ਇੱਥੋਂ ਤੱਕ ਸੜਕ ਤੱਕ ਪਾਣੀ ਜਿਹੜਾ ਇਹ ਗਿਆ ਆ। ਤੁਸੀਂ ਵੇਖ ਸਕਦੇ ਇੱਧਰ ਸਟੇਡੀਅਮ ਆ ਬੱਚਿਆਂ ਦੇ ਖੇਡਣ ਵਾਸਤੇ, ਉਹ ਵੀ ਪੂਰਾ ਪਾਣੀ ਨਾਲ ਭਰ ਚੁੱਕਾ ਸੀਗਾ। ਬਾਕੀ ਵਾਹਿਗੁਰੂ ਜੀ ਮਿਹਰ ਕਰਨ, ਬਹੁਤ ਜਲਦੀ ਆਪਣੇ ਪੰਜਾਬ ਦੇ ਹਾਲਾਤ ਠੀਕ ਹੋ ਜਾਣ। ਜੋ ਕਿਸਾਨਾਂ ਨੂੰ ਘਾਟਾ ਪਿਆ ਆ ਉਹ ਕੋਈ ਵੀ ਪੂਰਾ ਨਹੀਂ ਕਰ ਸਕਦਾ। ਬਾਕੀ ਵਾਹਿਗੁਰੂ ਮਿਹਰ ਕਰਨ ਤੇ ਅਰਦਾਸ ਕਰਿਓ ਤੁਸੀਂ ਵੀ ਸਾਰੇ ਜਾਣੇ ਕਿ ਬਹੁਤ ਜਲਦੀ ਪੰਜਾਬ ਦੇ ਹਾਲਾਤ ਠੀਕ ਹੋ ਜਾਣ। ਬਾਕੀ ਅੱਗੇ ਸੜਕ ਨੂੰ ਜਾਣ ਨੂੰ ਕਿਸੇ ਨੂੰ ਦੇ ਨਹੀਂ ਰਹੇ, ਵਾਪਸ ਭੇਜ।